ਦੱਸ ਮੈਨੂੰ ਇੱਕੋ ਹੀ ਨਿਬੇੜ ਦੇ ਯਾਰ, ਹਾਂ ਨਾ ਵੀ ਇੰਨੇ ਦੀਆਂ।
ਇੱਕੀ ਨਿਬੇੜ।
ਇੱਕੋ ਹੀ, ਸਾਰੀਆਂ ਗੱਲਾਂ ਛੱਡ ਕੇ।
37 ਦੀਆਂ ਲੈ
ਯਾਰ, ਕੋਈ ਗੱਲ ਐ ਇਹਨਾਂ ਗੱਲਾਂ ਦੀ ਕੋਲ ਕੀ, ਕਿਵੇਂ ਜੇ ਸੌਦਾ ਕਰੀ ਜਾਂਦੇ?
ਫੇਰ ਨਹੀਂ, ਫਿਰ ਇਦੋਂ ਥੱਲੇ ਤਾਂ ਹੋਣਗੀਆਂ ਨਹੀਂ ਬਾਈ।
ਆ ਲੈ ਫੜ।
ਨਹੀਂ।
ਆ ਲੈ ਫਿਰ, ਪੱਕੇ ਦੀਆਂ ਮੰਗਦਾ। ਆ ਲੈ।
ਦੱਸੋ ਜੀ।
25,000 ਦੀਆਂ ਦੇ।
ਨਹੀਂ।
25.5 ਦੀਆਂ ਦੇ।
ਲਵੇ ਤਵੇ ਵੀ ਨਹੀਂ ਹੈਗੀ।
ਲਵੇ ਤਵੇ ਲਾਓ ਫਿਰ।
ਇਹ ਤਾਂ ਤੁਸੀਂ ਲਾਉਣੀਆਂ ਜੀ।
ਨਾ, ਤੁਸੀਂ ਲਾਉਣੀਆਂ।
ਨਾਂ ਰੱਖਣਾ ਜੀ।
ਅਸੀਂ ਜਿੰਨੇ ਤੁਹਾਨੂੰ ਮਰਜ਼ੀ ਕਹੀ ਜਾਈਏ, ਤੁਸੀਂ ਹਾਂ ਕਰਨੀ ਨਹੀਂ।
ਡਾਕਟਰ ਸਾਹਿਬ, ਮੇਰੀ ਗੱਲ ਸੁਣੋ, ਕੇਰਾਂ ਆਪਾਂ ਤਾਂ ਨਾਂ ਰੱਖ, ਘਰਦਿਆਂ ਨੇ ਨਾਂ ਰੱਖਣਾ ਹੁੰਦਾ, ਬੁਲਾਉਂਦੇ ਤੁਹਾਨੂੰ ਬਾਹਰਲੇ ਉਸ ਨਾਂ।
ਬਾਹਰਲੇ ਬੁਲਾਉਂਦੇ ਨਾ।
ਬਾਹਰਲੇ।
ਬਾਬਾ ਮੈਂ ਬਾਹਰਲਾ ਬੁਲਾਈ ਜਾਂਦਾ ਤੁਹਾਨੂੰ।
ਠੀਕ ਹੈ।
27,000 ਦੀਆਂ ਦੇ।
ਅਸੀਂ ਕੇਰਾਂ ਨਾਂ ਰੱਖਤਾ, ਹੁਣ ਤਾਂ ਤੁਸੀਂ ਬੁਲਾਉਣਾ।
ਬਸ 30 ਤੋਂ ਅੰਦਰ ਕੀ ਹੈ?
ਨਹੀਂ, 30 ਤੋਂ ਅੰਦਰ ਨਹੀਂ।
ਨਾ, 30 ਤੋਂ ਅੰਦਰ ਦੱਸ।
ਨਹੀਂ, 30 ਤੋਂ ਅੰਦਰ ਨਹੀਂ ਹੋਣਗੀਆਂ।
ਅੰਦਰ ਦੱਸ।
ਨਹੀਂ ਹੋਣਗੀਆਂ, ਇੱਥੇ ਨਹੀਂ ਹੋਣਗੀਆਂ।
ਕਿਉਂ? ਦੱਸ ਦੇ ਕੋਈ ਜਾਇਜ਼ ਗੱਲ। ਕਰ ਲਓ ਬੋਹਣੀ।
ਜੈ ਜੀ।
ਕਰ ਲਓ ਬੋਹਣੀ, ਕੱਚੀ ਗੱਲ ਨਹੀਂ ਕਹੀ ਤੈਨੂੰ ਮੈਂ।
ਨਹੀਂ, ਆਪਾਂ ਤਾਂ ਵੇਚਣ ਖਾਤਰ ਹੀ ਆਏ, ਕਿਹੜਾ ਪੜ੍ਹ ਲੈਣੀਆਂ।
ਕਿੰਨੇ ਦੀ ਫਿਰ? ਹਾਂ ਨਾ।
ਹਾਂ ਨਾ ਹੀ ਦੱਸਿਆ ਬਾਈ ਯਾਰ।
ਉਹ ਨਹੀਂ, ਕਾਹਨੂੰ, ਤੂੰ ਤਾਂ ਹੋਰ ਲਾਲਚਾਂ ਚ ਪਿਆ ਫਿਰਦਾ।
ਉਹ ਕਾਹਨੂੰ ਲਾਲਚਾਂ ਚ ਪਈ ਫਿਰਦਾ?
ਕੀ ਆ ਕੁੱਤੇ ਹੋਣਗੇ।
ਇਹੀ ਤਾਂ ਮੈਂ ਕਹਿ ਕੇ ਪਤਾ ਨਹੀਂ ਮੰਨਦੇ ਬਈ, ਉਹਨਾਂ ਨੂੰ ਖਰਚੇ ਹੈਗੇ। ਉੱਪਰ ਨਹੀਂ ਜਾਣਾ, ਅੰਦਰ ਚੱਲੂਗੀ।
ਕਰਦੇ ਡਾਕਟਰ ਦੱਬ ਘੁੱਟ ਕੇ ਕਰਦੇ ਤੂੰ।
22,000 ਰੁਪਏ ਮੰਗਦੇ ਸੀ, 5000 ਪਾਤਾ।
ਮੈਂ ਬਾਈ
ਉਹਨਾਂ ਦਾ ਕੋਈ ਬਾਈ ਦੇ ਇਹਨਾਂ ਨੂੰ ਦੇਊ ਬੇਟਾ, ਚਲਾ।
ਉਹ ਹੈਗਾ ਯਾਰ ਬਾਈ।
ਕੋਈ ਦੇਊ ਬਾਈ ਦੀ ਇਹਨਾਂ ਨੂੰ?
ਉਹ ਆ ਸਪੀਕਰ ਰਹਿ ਗਿਆ ਉਹਦਾ ਬਾਈ ਦਾ।
ਮੈਂ ਤੁਹਾਨੂੰ ਘੱਟ ਰੁਪਈਏ ਨਹੀਂ ਲਾਏ ਹੈ।
ਲਾ ਹੈਪੀ ਸਪੀਕਰ ਲਾ, ਮੈਂ ਉਹਨਾਂ ਘੱਟ।
ਮੈਂ ਨਹੀਂ ਰੁਪਈਏ ਤੁਹਾਨੂੰ ਘੱਟ ਲਾਏ। ਚਲੋ ਗਾਹਕ ਆ, ਰੱਬ ਦਾ ਰੂਪ ਆ, ਚਾਹੇ ਦੋ ਪੈਸੇ ਲਾਉਣ।
ਨਹੀਂ, ਗਾਹਕ ਦੀ ਗਾਹਕ ਦੀ ਆਪਾਂ ਇੱਜ਼ਤ ਕਰਦੇ ਆ ਜੀ, ਹਨਾ?
ਉਹਨਾਂ ਦਾ ਆਪਾਂ ਨੂੰ ਗੁੱਸਾ ਕੋਈ ਨਹੀਂ। ਬਸ ਫਿਰ।
ਰੱਬ ਦਾ ਰੂਪ ਹੁੰਦਾ ਗਾਹਕ। ਇਹ ਗੱਲ ਨਹੀਂ ਹੈਗੀ ਗੀ। ਹੋਰ ਬੈਠੋ ਤੁਸੀਂ, ਚਾਹ ਪਾਣੀ ਦੱਸੋ, ਹਨਾ? ਉਹ ਗੱਲ ਨਹੀਂ ਹੈਗੀ।
ਕਰ ਬੋਹਣੀ।
ਸਹੀ ਗੱਲ ਆ।
ਤਾਂ ਬੋਲ।
ਬੋਲੋ ਜੀ।
ਤਾਂ ਤੂੰ ਬੋਲਣਾ।
ਮੈਂ ਤੁਹਾਨੂੰ
ਡਾਕਟਰ ਤੂੰ ਬੋਲਣਾ ਯਾਰ, ਜੇ ਤਾਂ ਕੋਈ ਰੱਬ ਲੱਗਦੀ ਗੱਲ ਕਰ ਦੇਗਾ ਤਾਂ ਪੈਂਦੇ ਹੀ ਬੋਹਣੀ ਹੋ ਜੂ ਆਪਣੀ।
ਮੈਂ ਤਾਂ ਤੁਹਾਨੂੰ ਕਹਿ ਤਾ ਸੀ।
ਹਾਂ।
ਵੀ ਉੱਥੇ ਲੈ ਜਾਓ।
ਮੈਂ ਤਾਂ ਉਹਨਾਂ ਤੋਂ ਬਿਨਾਂ ਪੁੱਛੇ ਬਹੁਤ ਰੁਪਈਏ ਕਹੇ ਤੇ।
ਕੀ ਕਿਹਾ?
ਉਹ ਤਾਂ ਬਾਈ ਦੀਆਂ ਕਹਿੰਦੇ ਸੀ, ਬਾਈ ਦੇ ਇਹਨਾਂ ਨੂੰ ਮਿਲਦੀਆਂ ਸੀ, ਤੈਨੂੰ ਰੁਪਈਆ 27,000 ਕਹਿਤਾ।
ਨਹੀਂ ਹੋਣੀ।
ਇਹਨਾਂ ਨੂੰ ਹਰਿਆਣੇ ਦਾ ਖਰਚਾ ਵੀ ਹੈ। ਕਿਰਾਇਆ ਕਿੰਨਾ ਪੜੇਗਾ? ਕਿਰਾਇਆ ਦੇ ਕਿੰਨਾ ਪੈਣਾ ਹੈਗਾ? ਉਹ ਇਹਨਾਂ ਤੇ ਹੀ ਪੈਣਾ ਹੈ।
ਡਾਕਟਰ ਸਾਹਿਬ, ਮੇਰੀ ਗੱਲ ਸੁਣੋ, ਮੇਰੇ ਕੋਲ ਤਾਂ, ਮੈਂ ਤਾਂ ਸਿੱਧਾ ਸਾਦਾ ਜਿਹਾ ਬੰਦਾ ਹਨਾ। ਆਪਾਂ ਕੋਈ ਵੀ ਕੰਮ ਕਰਦੇ ਹਨਾ, ਉਹ ਤੇ ਰਿਸਕ ਤਾਂ ਹੈਗਾ ਹੀ ਹੈਗਾ ਹਨਾ ਜੀ।
ਉਹ
ਤੇ ਖਰਚੇ ਵੀ ਹੈਗੇ, ਖਰਚੇ ਵੀ ਅਕਸਰ ਨੂੰ ਖਰਚੇ ਵੀ ਦੇਖੋ, ਜਦੋਂ ਬੱਕਰੀਆਂ ਦੇ ਦਿੰਦੇ ਨੇ, ਬੱਕਰੀਆਂ ਦੀ ਢਾਲਣਾ ਖਰਚਾ ਵੀ ਹਨਾ ਵੀ, ਪਰ ਆਪਾਂ ਨੂੰ ਇਹਦੇ ਇੱਥੇ ਨਹੀਂ ਪੁੱਗਣਾ।
ਖਰਚੇ ਵੀ ਹੈ, ਨਹੀਂ ਤੇ ਫਿਰ ਇਹਨਾਂ ਨੂੰ ਵੀ ਰੋਟੀ ਛੱਡ ਕੇ ਦੇ ਦਿਓ ਨਾ। ਰੋਟੀ ਤੁਹਾਨੂੰ ਵੀ ਬਣਨੀ ਚਾਹੀਦੀ ਹੈ। ਇਹਨਾਂ ਨੇ ਵੀ ਅੱਗੇ ਵੇਚਣੇ, ਇਹਨਾਂ ਕਿਹੜਾ ਜਾ ਕੇ ਐਡਮਿਸ਼ਨ ਲਵਾਉਣੀ ਹੈ ਰੋਹਤਕ ਜਾ ਕੇ? कालेज में एडमिशन कराओगे इनके क्या? फिर आगे बेचोगे ना, पेट के लिए, दो रोटी के लिए। बस, मैं तो दो ही बात जानता हूँ, रोटी तुम्हें भी बननी चाहिए, इनको भी बननी चाहिए।
ਨਹੀਂ ਹੋਣਾ।
ਦੱਸ ਫਿਰ। ਨਹੀਂ, ਉੱਪਰ ਤਾਂ ਜਾਣੀ ਨਹੀਂ ਯਾਰ। ਥੱਲੇ ਦੱਸ ਕੀ ਹੈ? ਅੱਛਾ, ਇਹ ਬਿੱਗ ਸਿਰ ਕੀ ਹੈ? ਗੱਭਣ ਗੁੱਭਣ ਕਿਵੇਂ ਹੈ?
ਉਹ ਬੱਕਰੀ ਤਾਂ ਗਾਰੰਟੀ ਹੈ ਜੀ, ਉਹ ਤਾਂ ਤੁਹਾਨੂੰ ਦਿਖੀ ਜਾਂਦੀ ਹੈ।
ਇਹ ਖਾਲੀ ਹੈ।
ਠੀਕ ਹੈ, ਆਹ ਬੱਕਰੀ ਨੂੰ ਮੁੰਡੇ ਨੂੰ ਪੁੱਛ ਲੈ, ਗੱਭਣ ਜ਼ਰੂਰ ਹੈ, ਗੱਭਣ ਜ਼ਰੂਰ ਹੈਗੀ ਹੈ ਜੀ, ਇਹ ਨਹੀਂ ਹੈਗੀ ਗੱਲ।
ਗੱਲ ਨਹੀਂ ਸਮਝਦਾ। ਹੁਣ ਤਾਂ ਖਾਲੀ ਮੰਨ ਕੇ ਲਈਏ ਨਾ ਆਪਾਂ, ਗਾਰੰਟੀ ਕੀ ਦੇਵਾਂਗੇ ਉਹਦੀ? ਗਾਰੰਟੀ ਤਾਂ ਕੋਈ ਨਹੀਂ ਨਾ।
ਬਾਕੀ ਜੋ ਕੁਛ ਹੈਗਾ
ਫਿਰ ਉਹ ਖਾਲੀ ਮੁਤਾਬਕ ਤੈਨੂੰ ਰੁਪਈਏ ਘੱਟ ਨਹੀਂ ਹੈ।
ਜਾਇਜ਼ ਰੁਪਈਏ ਆ।
ਨਹੀਂ, ਉੱਥੇ ਤਾਂ ਨਹੀਂ ਹੋਣਾ ਬਾਹਲੀ।
ਮੰਨ ਗੱਲ ਨੂੰ।
ਮਾਰ ਪੈਂਦੀ ਹੈ ਜੀ।
ਮੰਨ ਮੇਰੀ ਗੱਲ, ਲੋਟ ਆ ਜੂਗੀ ਕਹਾਣੀ।
ਮਾਰ ਪੈਂਦੀ ਹੈ।
ਮੰਨ, 27,000 ਦੀਆਂ ਕਹਿਤਾ ਯਾਰ।
ਮਾਰ ਪੈਂਦੀ ਹੈ ਉੱਥੇ, ਮੈਂ 37 ਆ।
ਉਹਨੇ 37 30 ਤੋਂ ਉੱਪਰ ਦੀ ਗੱਲ ਕਰਦਾ ਯਾਰ, ਮੈਂ ਫਾਇਦਾ ਕੀ ਉਹਨਾਂ ਗੱਲਾਂ 'ਚ? ਕੋਈ ਦਮ ਤਾਂ ਹੈ ਨਹੀਂ। 37 ਨਾ 35 ਦੀਆਂ ਨਾ 34 ਦੀਆਂ ਵਿਕਣੇ ਤਾਂ ਹੈ ਨਹੀਂ।
ਫਰਕ ਹੀ ਬਾਹਲਾ ਯਾਰ, ਮਤਲਬ
ਐ ਤਾਂ ਨਿਕਲਣਾ ਹੀ ਨਹੀਂ, ਨਿਕਲਣਾ ਹੀ ਨਹੀਂ ਫਰਕ ਐ ਤਾਂ।
ਔਰ ਨਹੀਂ ਨਿਕਲਦਾ ਸਾਡਾ ਫਰਕ।
ਫਿਰ ਕੱਢਾ ਨਿਕਲੂਗਾ ਗੋਲਡੀ।
ਚੱਲ 37 ਦੀਆਂ ਚੱਲ ਯਾਰ, ਇਹ 37 37 ਦੀਆਂ ਰੱਖ ਲੈ ਯਾਰ।
ਨਾ, ਨਾ,
ਹੋਰ ਕੀ ਆ ਫਿਰ, ਐਂ ਨਿਕਲੂ ਫਰਕ ਤਾਂ ਹੌਲੀ ਹੌਲੀ ਕਰਕੇ, ਹਜ਼ਾਰ ਹਜ਼ਾਰ ਕਰਕੇ।
27.5 ਨੂੰ ਦਿੰਦਾ,
ਨਹੀਂ ਹੋਣਾ।
28,000 ਨੂੰ ਦੇਣੀ ਹੈ।
ਨਹੀਂ।
ਦੇਖ ਲੈ।
ਵੇਖ ਲੈ ਹੁਣ।
ਲੈ ਰੁਪਈਏ, ਨਗਦ ਰੁਪਈਏ ਹੈ, ਲਿਖਾਈ ਆਪੋ ਆਪਣੀ ਹੈ। ਰੁਪਈਏ ਮਾੜੇ ਆ, ਨਹੀਂ ਰੁਪਈਏ ਮਾੜੇ ਆ ਹਨਾ।
ਕਦੋਂ ਕਹਿੰਦੇ ਰੁਪਏ ਮਾੜੇ ਆ?
ਫੇਰ ਕਰੋ ਬੋਣੀ ਲੱਟ ਕਰ ਜਾ ਛੱਡ ਪਰ।
ਨਹੀਂ ਨਹੀਂ, ਉਹ ਮੈਂ ਕਿਹਾ ਤੇ ਨਹੀਂ।
ਉਹ ਛੱਡ, ਆਖੇ ਲੱਗ।
ਤੁਸੀਂ ਨਾ ਗਾਹਕ ਇੱਕ ਦੇਖੋ, ਮੈਂ ਗਾਹਕ ਦੀ ਇੱਜ਼ਤ ਕਰਦਾ, ਗਾਹਕ ਰੱਬ ਦਾ ਰੂਪ ਹੁੰਦਾ ਹਨਾ।
ਹਾਂ।
ਮੇਰੇ ਤੇ ਤੁਸੀਂ ਆਸ ਕਰਕੇ ਆਏ, ਤੁਹਾਨੂੰ ਮੋੜਨਾ ਨਹੀਂ ਚਾਹੁੰਦਾ।
ਫਿਰ ਮੋੜਨਾ ਨਾ।
ਬੋਣੀ ਦਾ ਟਾਈਮ ਆ, ਮੈਂ ਤੁਹਾਨੂੰ ਦੱਸਾਂ।
ਨਹੀਂ, ਮੋੜਨਾ ਨਾ ਫਿਰ।
ਠੀਕ ਹੈ, ਫਿਰ ਮੈਨੂੰ ਇੱਥੇ ਤਾਂ ਮੈਨੂੰ ਵੀ ਮਾਰ ਪੈਂਦੀ ਹੈ ਜੀ।
ਥੋੜਾ ਮੋਟਾ ਤਾਂ ਨੀਵਾ ਹੋ।
ਕੋਈ ਦੱਸ ਵੀ ਕੁਛ ਯਾਰ, ਕੋਈ ਰੱਬ ਲੱਗਦੀ।
ਤੈਨੂੰ ਦੱਸਿਆ, ਤੁਹਾਨੂੰ ਕਹਿ
30 30 ਚੋਂ ਛੱਡ ਦਾਂ ਕੁਛ।
ਨਹੀਂ, 30 ਤੋਂ ਨਹੀਂ।
ਚੱਲ ਸਿੱਧਾ ਹੀ ਹਿਸਾਬ ਆ।
ਦੇਖ ਲੈ।
ਨਹੀਂ ਹੋਣਾ।
ਹਾਂ ਵੀ ਆਓ ਇੱਧਰ, ਪਰ ਮੈਂ ਰਾਇ ਕਰ ਲਊ।
ਰਾਇ ਕਰ ਲਓ।
ਇਹ ਦਲਾਲੀ।
ਮੇਰੀ ਗੱਲ ਸੁਣ, ਇਹ ਤੁਹਾਨੂੰ ਪਤਾ ਕੀ ਗੱਲ ਆ, ਇਹਨਾਂ ਨੇ ਪੈਸੇ ਮੰਗਿਆ ਬਾਹਲੇ ਥੋੜੇ।
ਅੱਛਾ।
ਵੇਚਣ ਵਾਲਾ ਕੰਮ ਯਾਰ ਯੂਪੀ ਤੋਂ।
ਆਪਾਂ ਦੇ ਦਿੰਦੇ।
ਬੋਣੀ ਹੈ।
ਜਿਹੜਾ ਆਪਣਾ ਕੰਮ ਹੁੰਦਾ, ਮੇਰਾ ਹੋਰ ਹਿਸਾਬ ਦਾ ਕੰਮ।
ਮੈਂ ਤੇਰੀ ਗੱਲ ਸਮਝਦਾ, ਮੈਂ ਦੱਸ ਦਿੰਦਾ ਇਹਨੂੰ, ਦੱਸ ਦੇਣਾ ਮੇਰੀ ਦਲਾਲੀ ਦਾ।
ਉਹਦਾ ਕੋਈ ਚੱਕਰ ਨਹੀਂ, ਉਹਦਾ ਆਪੇ ਆ ਬੈਠਾ ਹੈਗਾ ਉਹ।
ਬਸ ਬਸ, ਫਿਰ ਠੀਕ।
ਆਪਾਂ ਨਹੀਂ ਉਹ ਕਰ।
ਫਿਰ ਦੱਸੋ ਹੁਣ ਕਿੰਨੇ ਦੀਆਂ ਕਰਾਂ?
ਨਹੀਂ ਮੈਂ ਮੈਂ ਤਾਂ ਤੁਹਾਨੂੰ ਦੱਸਿਆ ਹੀ ਹੈ ਜੀ।
ਦੱਸੋ ਫਿਰ। ਯਾਰ ਐ ਨਹੀਂ ਡਾਕਟਰ ਗੱਲ ਬਣਦੀ।
ਹੁਣ ਚਲਾ ਲਈ।
ਕੋਈ ਨੇੜੇ ਲਾ ਗੱਲ, ਐਵੇਂ ਕਾਹਨੂੰ, ਪਹਿਲੀ ਬੋਣੀ ਆ, ਪਹਿਲੇ ਹੀ ਸਾਈ ਖੜੀ ਆ।
ਇਹ ਤਾਂ ਮੈਂ ਤੁਹਾਨੂੰ ਦੱਸਾਂ ਵੀ ਪਤਾ ਡਾਕਟਰ ਕੀ ਆ, ਗੰਢ ਖੋਲੇ ਸੀ ਖੁੱਲੂ ਇਹ।
ਫਿਰ ਖੋਲ ਨਾ ਤੂੰ ਤਾਂ।
ਠੀਕ ਹੈ।
ਦੂਰੀਆਂ ਤੀਰੀਆਂ ਗੋਲ ਪਾਈ ਬੈਠਾ ਹੈ।
ਉਹ ਗੋਲ ਕਿਉਂ ਪਾਈ ਬੈਠਾ ਨਾਗ ਬਣ? ਮੈਂ ਤਾਂ ਤੈਨੂੰ ਕਿਹਾ ਵੀ ਡਾਕਟਰ ਨਹੀਂ, ਮੈਂ ਕਿਹਾ ਇਹ ਆਪ ਨਹੀਂ ਮਾਰ ਪੈਂਦੀ ਆ।
ਨਾ। ਰਿਸਕ ਪਾਈ ਗੰਢ ਪਾ, ਜਿਹੜੀ ਛੇਤੀ ਖੁੱਲ ਜੇ ਖਿੱਚਿਆ ਹੀ।
ਪਾਈਆਂ ਤੇ ਰਿਸਕ ਪਾਈ ਆ, ਦਵਾ ਦਵਾ ਕੱਲੀ ਰੱਸੀ ਖਿੱਚ ਤੇ ਉਹਦੀ ਖੁੱਲ ਜੂਗੀ।
हाँ भैया, आ गया क्या कर?
ਨਹੀਂ, ਖੋਲ ਦਿੰਦੇ ਯਾਰ, ਆਪਾਂ ਤਾਂ ਬਾਈ ਮਾਰ ਪਾਉਂਦੇ ਆ, ਫਿਰ ਐਵੇਂ ਕੀ ਫਾਇਦਾ ਆਪਾਂ ਵੀ।
28।
ਆਪਾਂ ਵੀ ਰੋਟੀ ਮਾਰੇ ਫਿਰਦੇ ਆ, ਰੋਟੀ ਦੀ ਫਿਰ ਫਾਇਦਾ ਕੀ ਆ?
देखो, मैं तो उतने लगाऊंगा जितने आप बोलोगे, ये मेरा काम है, ठीक है?
हाँ?
मेरे होते आपका दिल दुखे, मैं वो बात नहीं करता।
ਘੱਟ ਤਾਂ ਕੁਝ ਵੀ ਨਹੀਂ ਪੱਲੇ।
ठीक है ना?
ਕੁਛ ਹੈਗਾ।
मगर धन ज्यादा है।
ਪੰਜ 32, 32.5।
धन ज्यादा है।
ਮਾੜਾ ਮੋਟਾ ਕਰੀ।
ਨਹੀਂ ਮੈਂ
ਉਹ ਠੀਕ ਆ ਯਾਰ, ਕਾਹਦੇ ਵਾਸਤੇ ਬਾਡੀ ਦੂਰੋਂ ਆਏ ਵਿਚਾਰੇ ਹਰਿਆਣੇ ਚੋਂ।
ਨਹੀਂ, ਆਪਾਂ ਤੁਹਾਨੂੰ ਗਾਹਕ ਰੱਬ ਦਾ ਰੂਪ ਹੁੰਦਾ, ਤੁਸੀਂ ਰੱਬ ਦਾ ਰੂਪ ਮੰਨ ਲੈਣਾ ਜੇ ਮੰਨਣ ਵਾਲੀ ਜੇ ਮੰਨਣ ਵਾਲੀ ਹੁੰਦੀ ਮੈਂ ਮੰਨਦਾ ਜੀ।
ਫਿਰ ਮੰਨ ਵੀ। ਮੰਨ ਵੀ ਫਿਰ। ਕਿਵੇਂ ਮੰਨਦਾ ਹੁਣ?
ਤੁਹਾਨੂੰ ਕਹਿ ਤਾ ਜੀ।
ਰੱਬ ਤੋਂ ਸਿਉਣਾ ਨਾ ਬਣੋ।
ਨਹੀਂ ਨਹੀਂ ਗੱਲ ਚੱਲ ਬੁਲਾ ਉਸਕੋ।
ਨਹੀਂ ਜੀ, ਕਤ ਰਹਿਣ ਦੇ ਬਾਈ।
ਲਓ ਜੀ।
ਉਹ ਬੁਲਾ ਤਾਂ ਲਾ ਉਸਕੋ।
ਉਹ ਛੋੜ ਕੇ ਜਾਂਦਾ ਰਿਹਾ ਆਪ।
ਚਲੋ ਕੋਈ ਨਹੀਂ।
ਨਾ ਸੀਗਾ ਹਿੱਸਾ ਕਰਤਾ।
ਹੁਣ ਘਟ ਗਿਆ।
25,000।
ਉਹ ਤਾਂ ਬੋਲੀ ਬਹੁਤ।
ਕਿਵੇਂ ਆ?
ਕੀ ਮੰਗਿਆ ਇਹਦਾ? ਹੈਂ?
ਕੀ ਮੰਗਿਆ ਬੱਕਰੀ ਦਾ?
25,000 ਰੁਪਏ।
ਹੈਂ?
25,000।
ਦੇਣੀ ਕਿੰਨੇ ਜਾਇਜ਼?
3 ਮਹੀਨੇ ਦੀ ਗੱਭਣ ਹੈ ਜੀ।
ਹੂੰ।
3 ਮਹੀਨੇ ਦੀ ਗੱਭਣ ਹੈ। ਨਵਾਂ ਹਾਣੀ ਹੈ, ਬੜੀ ਪੱਕੀ ਹੈ।
ਲੈ ਆ ਮੀਡਾ ਚੱਲਦਾ। ਕਿੰਨੇ ਕਹਿਣਾ ਬੋਲ? ਹੈਂ? 10 ਦੀ ਤਾਂ ਭੇਡ ਨਹੀਂ ਦਿੰਦਾ ਕੋਈ। ਚੋਦਿਆ 10,000 ਦਾ। ਮੁੱਲ ਲਾਉਂਦਾ ਤੇ ਕੋਈ ਸੌਦਾ ਕਰਾਉਂਦੇ। ਹੈਂ? 17 ਅਸੀਂ ਲਾਈ ਗਏ, ਸਾਨੂੰ ਦਿੰਦਾ ਨਹੀਂ ਪਿਆ। ਚਲੋ।
ਮੈਨੂੰ
ਓਏ। ਪਾਇਆ ਵਾ ਚਾਚਾ, ਤਾਂ ਨਹੀਂ ਆਉਂਦੀ ਗੀ।
ਤੀਜੇ ਸੂੰਦੀ ਹੈ।
ਹੂੰ।
ਤੀਜਾ ਸੂੰਦਾ, ਅੱਠ ਦੰਦ ਲਾਉਂਦਾ।
ਕਿਵੇਂ ਬਈ? ਪੈਰ
ਪੈਰ ਵਿੰਗੇ ਨਹੀਂ?
ਵਿੰਗੀ ਖੜੀ ਹੈ। ਆ ਮਾਰਾ।
ਦਾਣਾ ਖਾ ਲੈਂਦੀ ਚਾਚਾ, ਦਾਣਾ ਖਾ ਲੈਂਦੀ, ਨਹੀਂ ਹਟਣਾ ਨਹੀਂ ਉਹਨੇ।
ਇੱਕ ਤਿੰਨ ਤਿੰਨ ਸੈਰ ਪਾ ਲਿਆ।
ਤਿੰਨ ਫਾਸੀਆਂ ਇਕੱਠੀਆਂ।
ਖੁਰਨੀ ਇੱਕ ਵੱਧ ਚਾਹੀਦੀ ਸੀ, ਚੱਲ ਖਾ ਲੈਂਦੇ ਹੁਣ।
ਬੋਲ ਕੇ ਬੋਲ ਕੇ ਸਿੰਗਾਂ ਤਰਾ ਦੀ। ਹੂੰ।
ਕਹਿੰਦੀ ਥਣ ਵੱਡਾ ਛੋਟਾ, ਨਾਲ ਥਣ ਤੇ ਥਣ ਉੱਗਿਆ ਹੋਇਆ।
ਇਹਦਾ ਕੋਈ ਵੀ ਚੱਕਰ ਨਹੀਂ ਪਈ, ਇਹਦਾ ਚੱਲ। ਇਹ ਵੀ ਪੈਸੇ ਬਾਹਲੇ ਮੰਗਦੇ।
ਮੇਰੇ ਲੱਗੇ।
ਐਸੀ ਬੱਕਰੀ ਸਾਂਭ ਨਹੀਂ ਕਰੇ। ਹੈਂ?
ਹਾਂ, ਅਸੀਂ ਕਿਹੜਾ ਦਾਣਾ ਘੱਟ ਪਾਉਂਦੇ ਆ?
ਖੁਰਾਕ ਬਹੁਤ ਹੈ ਜੀ। ਉਹ ਕਿੰਨੇ ਪੈਸੇ ਮੰਗਦਾ ਬੱਕਰੀ ਦਾ ਓਏ? ਮੈਂ ਕਿਹਾ ਮੈਂ ਹਿੱਲਰ ਵਿਚਾਰੀ ਇਹ 80,000। ਇਹ ਮੈਂ ਹਿੱਲਰ ਦੂਗਾ।